ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈ, ਦੋ ਤਿੰਨ ਤਰ੍ਹਾਂ ਦੇ ਸੂਟ ਦਿਖਾ ਰਹੇ ਹਾਂ। ਵੈਸੇ ਪਲੇਨ ਸੂਟਾਂ ਦਾ ਦਿਖਾਵਾਂਗੇ ਤੁਹਾਨੂੰ ਅੱਜ। ਕੁਛ ਕੁ ਆਪਣੇ ਵਰਕ ਦੇ ਰੈਡੀ ਹੋਏ ਸੀ, ਮੈਂ ਉਹ ਤੁਹਾਨੂੰ ਦਿਖਾ ਰਹੀ ਹਾਂਗੀ। ਤੇ ਇੱਕ ਤਾਂ ਆਪਣਾ ਸੂਟ ਇਹ ਵਾਲਾ ਰੈਡੀ ਹੋਇਆ ਜੀ, ਬਹੁਤ ਸੋਹਣਾ। ਇਹ ਆਰੀ ਵਰਕ ਦਾ ਸੂਟ ਹੈ, ਦੇਖੋ ਫਿਨਿਸ਼ਿੰਗ ਚੈੱਕ ਕਰੋ ਸਾਡੇ ਵਰਕ ਦੀ। ਅਸੀਂ ਕੋਈ ਵੀ ਕੰਪਿਊਟਰਾਈਜ਼ ਵਰਕ ਨਹੀਂ ਕਰਵਾਉਂਦੇ, ਆਪਾਂ ਹੈਂਡਮੇਡ ਮਸ਼ੀਨ ਨਾਲ ਹੀ ਵਰਕ ਕਰਵਾਉਂਦੇ ਹਾਂ ਕਾਰੀਗਰ ਤੋਂ। ਇਹ ਸਾਰਾ ਦੇਖੋ ਆਰੀ ਦਾ ਹੈਗਾ ਤੇ ਨਾਲ ਇਹਦੀ ਬਾਜੂ ਦੇ ਉੱਤੇ ਆਊਗਾ ਵਰਕ। ਬਹੁਤ ਸੋਹਣਾ, ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ। ਕਸਟਮਰ ਨੇ ਖੁਦ ਆਪਣੇ ਅਕੋਰਡਿੰਗ ਹੀ ਉਹਨਾਂ ਨੇ ਕਸਟਮਾਈਜ਼ ਕਰਵਾਇਆ ਹੈਗਾ। ਆਪਾਂ ਸੇਮ ਚੀਜ਼ ਅਗਲੇ ਨੂੰ ਬਣਾ ਕੇ ਦੇ ਦਿੰਨੇ ਆਂਗੇ। ਤੇ ਐਦਾਂ ਦਾ ਸੂਟ ਤੁਸੀਂ ਸਾਡੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ ਜੇ ਤੁਹਾਨੂੰ ਪ੍ਰਿੰਟ ਸੌਰੀ ਵਰਕ ਪਸੰਦ ਹੈ। ਜੇ ਤੁਸੀਂ ਆਪਣੇ ਅਕੋਰਡਿੰਗ ਕਰਵਾਉਣਾ ਤਾਂ ਤੁਸੀਂ ਹਰ ਤਰ੍ਹਾਂ ਦੀ ਐਮਬੋਡਰੀ ਸਾਡੇ ਤੋਂ ਕਰਵਾ ਸਕਦੇ ਹੋਗੇ। ਨੈਕਸਟ ਸੂਟ ਆਪਣਾ ਰਾਮਟੈਕਸ ਦੇ ਪਸ਼ਮੀਨੇ ਦੇ ਉੱਤੇ ਰੈਡੀ ਹੋਇਆ ਜੀ, ਬਹੁਤ ਸੋਹਣਾ। ਪਹਿਲਾਂ ਵੀ ਇਹ ਸੂਟ ਆਪਾਂ ਨੇ ਬਾਂਧਨੀ ਪ੍ਰਿੰਟ ਦੇ ਉੱਤੇ ਰੈਡੀ ਕਰਵਾਇਆ ਸੀਗਾ, ਹੁਣ ਆਪਾਂ ਨੇ ਕਰਵਾਇਆ ਇਹ ਰਾਮਟੈਕਸ ਦੇ ਪਸ਼ਮੀਨੇ ਦੇ ਉੱਤੇ। ਪਸ਼ਮੀਨਾ ਬਹੁਤ ਵਧੀਆ, ਨਾ ਤਾਂ ਇਹ ਤੇ ਕਿਸੇ ਤਰ੍ਹਾਂ ਦੀ ਬਬਲਿੰਗ ਦੀ ਪ੍ਰੋਬਲਮ ਹੈਗੀ, ਨਾ ਹੀ ਇਹਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਬੁਰ ਆਉਂਦਾ ਹੈਗਾ। ਇਹ ਵੀ ਡਬਲ ਟੋਨ ਵਾਲਾ ਪਸ਼ਮੀਨਾ ਆਇਆ ਜੀ ਰਾਮਟੈਕਸ ਦਾ। ਇਹਦੇ ਵਿੱਚ ਤੁਸੀਂ ਸਾਡੇ ਕੋਲੋਂ ਕਲਰ ਲੈ ਸਕਦੇ ਹੋਗੇ। ਸਿੰਗਲ ਟਾਂਕੇ ਦੀ ਜਿਹੜੀ ਆਪਾਂ ਨੇ ਸਾਰੀ ਐਮਬੋਡਰੀ ਕਰਵਾਈ ਹੈ ਬਲੈਕ ਥ੍ਰੈਡ ਨਾਲ। ਇਹਦੇ ਵਿੱਚ ਬਲੈਕ ਦੀ ਸ਼ਾਈਨਿੰਗ ਸੀ, ਇਸ ਦੇ ਵਿੱਚ ਕਾਪਰ ਸ਼ੇਡ ਦੇ ਵਿੱਚ, ਇਸ ਕਰਕੇ ਮੈਂ ਇਹ ਆਪਣੇ ਅਕੋਰਡਿੰਗ ਇਹਦੇ ਉੱਤੇ ਬਲੈਕ ਨਾਲ ਜੋ ਵਰਕ ਕਰਵਾ ਦਿੱਤਾ ਸਿੰਗਲ ਟਾਂਕੇ ਨਾਲ। ਤੇ ਇਹਦੀ ਸਲੀਵਸ ਦੇ ਉੱਤੇ ਆਊਗਾ। ਇਹਨੂੰ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋਗੇ ਤੇ ਇਹਦਾ ਜਿਹੜਾ ਪ੍ਰਾਈਸ ਰਹੂਗਾ ਉਹ ਬਾਈ ਸੌ ਰੁਪਇਆ ਰਹੂਗਾ ਜੀ, ਵਿਦਆਊਟ ਦੁਪੱਟਾ ਬਾਈ ਸੌ ਰੁਪਏ ਇਹਦਾ ਪ੍ਰਾਈਸ ਰਹੂਗਾ ਜੀ। ਤੁਸੀਂ ਸਾਡੇ ਕੋਲੋਂ ਇਹਨੂੰ ਲੈ ਸਕਦੇ ਹੋਗੇ। ਦੁਪੱਟਾ ਕਹੋਗੇ ਰੈਡੀ ਕਰਵਾ ਕੇ ਦੇ ਦਾਂਗੇ ਜੀ ਤੁਹਾਨੂੰ, ਤੇ ਇਹਨੂੰ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ ਸੂਟ ਹੋਰ ਵੀ ਰੈਡੀ ਹੋਏ ਨੇ, ਬਟ ਉਹ ਦੁਪੱਟੇ ਡਾਈ ਹੋਣੇ ਚਲੇ ਗਏ। ਟਾਈਮ ਲੱਗਿਆ ਤਾਂ ਜ਼ਰੂਰ ਬਣਾਵਾਂਗੇ। ਕਾਫੀ ਵਰਕ ਵਾਲੇ ਸੂਟ ਸਾਡੇ ਇੱਦਾਂ ਹੀ ਰਹਿ ਜਾਂਦੇ ਨੇ ਵੀਡੀਓ ਬਣੇ ਵੀ ਨਾ। ਆਪਾਂ ਇੰਸਟਾਗ੍ਰਾਮ ਤੇ ਜ਼ਰੂਰ ਅਪਲੋਡ ਕਰਦੇ ਰਹਿੰਦੇ ਹੈਗੇ, ਇੱਧਰ YouTube ਤੇ ਥੋੜਾ ਟਾਈਮ ਹੀ ਨਹੀਂ ਲੱਗਦਾ। ਇੱਕ ਨਾ ਟੇਸਟ ਜਿਹਾ ਚੇਂਜ ਕਰਨ ਦੇ ਲਈ ਤੁਹਾਡੇ ਲਈ ਇੱਕ ਨਵਾਂ ਫੈਬਰਿਕ ਆ ਲੈ ਕੇ ਆਏ ਆ, ਨਿਊ ਫੈਬਰਿਕ ਹੈ ਇਹ। ਇਹ ਫੈਬਰਿਕ ਰਹੂਗਾ ਜੀ ਬਰਬਰੀ ਦੇ ਵਿੱਚ, ਜੂਟ ਬਰਬਰੀ ਦੇ ਵਿੱਚ ਇਹ ਫੈਬਰਿਕ ਹੈ ਪਸ਼ਮੀਨੇ ਦਾ। ਭੈਣਾਂ ਕਹਿੰਦੇ ਆਪਾਂ ਪਸ਼ਮੀਨਾ ਪਾ ਪਾ ਕੇ ਸਿਲਕ ਪਸ਼ਮੀਨਾ ਵੀ ਪਾ ਲਿਆ, ਪਸ਼ਮੀਨਾ ਵੀ ਪਾ ਲਿਆ, ਹਰ ਤਰ੍ਹਾਂ ਦਾ ਆਪਾਂ ਨੇ ਕੋਟਰਾਈਜ਼ ਵੀ ਪਾ ਲਿਆ, ਤੇ ਹੁਣ ਆਪਾਂ ਤੁਹਾਡੇ ਲਈ ਲੈ ਕੇ ਆ ਕੇ ਬਰਬਰੀ ਦੇ ਵਿੱਚ ਪਸ਼ਮੀਨਾ। ਇਹਨੂੰ ਜੂਟ ਦੇ ਵਿੱਚ ਵੀ ਪਸ਼ਮੀਨਾ ਕਹਿ ਸਕਦੇ ਹਾਂ, ਬਰਬਰੀ ਦੇ ਵਿੱਚ ਵੀ। ਕਾਫੀ ਜੋ ਹੈਗੇ ਨੇਗੇ ਇਹਨੂੰ ਜਿਹੜੇ ਸ਼ਾਪਕੀਪਰ ਨੇਗੇ ਜੂਟ ਪਸ਼ਮੀਨਾ ਕਹਿ ਰਹੇ ਨੇਗੇ, ਕੋਈ ਇਹਨੂੰ ਬਰਬਰੀ ਪਸ਼ਮੀਨਾ ਕਹਿ ਰਿਹਾ, ਕਿਉਂਕਿ ਇਹਦੇ ਵਿੱਚ ਚੈੱਕ ਬਣਿਆ ਹੁੰਦਾ ਹੈਗਾ। ਬਹੁਤ ਸੋਹਣਾ ਹੈਗਾ, ਮੈਟੀ ਸੂਟ ਹੈਗਾ ਇਹ, ਬਹੁਤ ਪਿਆਰਾ। ਇਹਦੇ ਵਿੱਚ ਤਿੰਨੋਂ ਹੀ ਕਲਰ ਆਏ ਨੇਗੇ। ਪੰਜ ਮੀਟਰ ਆਲ ਓਵਰ ਸੂਟ ਰਹੂਗਾ ਜੀ ਇਹ। ਤਿੰਨੋਂ ਹੀ ਕਲਰ ਆਪਣੇ ਕੋਲੇ ਅਵੇਲੇਬਲ ਨੇ। ਇਹ ਟੀਨ ਗ੍ਰੀਨ ਜਿਹਾ ਸ਼ੇਡ ਹੈਗਾ, ਇੱਕ ਇਹਦੇ ਵਿੱਚ ਗ੍ਰੇ ਸ਼ੇਡ ਆ ਗਿਆ ਜੀ। ਡਿਜ਼ਾਈਨਿੰਗ ਸੇਮ ਰਹੂਗੀ।
ਤੇ ਬਹੁਤ ਸੋਹਣਾ ਹੈਗਾ, ਰਸ਼ੀਆ ਬ੍ਰਾਂਡ ਦਾ ਜੀ, ਸੌਫਟ ਹੈ, ਵਿਦਆਊਟ ਲਾਈਨਿੰਗ ਬਣਨ ਵਾਲਾ ਹੈ। ਬਹੁਤ ਸੋਹਣਾ ਪਸ਼ਮੀਨਾ ਹੈ ਜੀ ਇਹ ਮੈਟੀ ਦੇ ਵਿੱਚ, ਯੂਟ ਮੈਟ ਦੇ ਵਿੱਚ, ਬਰਬਰੀ ਪਸ਼ਮੀਨਾ ਵੀ ਕਹਿ ਸਕਦੇ ਹਾਂ ਇਹਨੂੰ, ਜੂਟ ਮੈਟ ਵੀ ਕਹਿ ਸਕਦੇ ਹਾਂ ਜੀ। ਨਵਾਂ ਨਵੀਂ ਕਲੈਕਸ਼ਨ ਲੈ ਕੇ ਆਏ ਆ ਤੁਹਾਡੇ ਲਈ, ਥੋੜਾ ਟੇਸਟ ਚੇਂਜ ਕਰਨ ਦੇ ਲਈ। ਇੱਕ ਇਹਦੇ ਵਿੱਚ ਆ ਗਿਆ ਜੀ ਮਾਊ ਸ਼ੇਡ। ਤਿੰਨੋਂ ਹੀ ਸ਼ੇਡ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹਨਾਂ ਦਾ ਜਿਹੜਾ ਪ੍ਰਾਈਸ ਹੈ ਇੱਕ ਹਜ਼ਾਰ ਰਹੂਗਾ, ਇੱਕ ਹਜ਼ਾਰ ਰੁਪਏ 'ਚ ਇਹ ਤੁਸੀਂ ਸੂਟ ਸਾਡੇ ਕੋਲੋਂ ਲੈ ਸਕਦੇ ਹੋਗੇ। ਇੱਕ ਹਜ਼ਾਰ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਬਰਬਰੀ ਦੇ ਪਸ਼ਮੀਨੇ ਦਾ। ਤੇ ਇਹਦੇ ਵਿੱਚ ਤਿੰਨੋਂ ਹੀ ਕਲਰ ਨੇ ਜੀ, ਤਿੰਨ ਕਲਰ ਆਪਣੇ ਕੋਲੇ ਅਵੇਲੇਬਲ ਨੇ, ਦੋ ਦੋ ਸੂਟ ਅਵੇਲੇਬਲ ਨੇ ਇਹਨਾਂ ਦੇ ਵਿੱਚ। ਤੇ ਇਹ ਤੁਸੀਂ ਲੈ ਸਕਦੇ ਹੋਗੇ ਇੱਕ ਹਜ਼ਾਰ ਰੁਪਏ ਦੇ ਵਿੱਚ। ਤੇ ਭੈਣਾਂ ਦੇ ਨਾ ਕਾਫੀ ਡਿਮਾਂਡ ਆ ਰਹੀ ਸੀਗੀ, ਭੈਣਾਂ ਕਹਿੰਦੀਆਂ ਜੀ ਥੋੜਾ ਜਿਹਾ ਲੋ ਪ੍ਰਾਈਸ ਦੇ ਵਿੱਚ ਪਸ਼ਮੀਨਾ ਲੈ ਕੇ ਆਓ। ਇਸ ਕਰਕੇ ਆਪਾਂ ਤੁਹਾਡੇ ਲਈ ਪਸ਼ਮੀਨੇ ਜਿਹੜਾ ਲੋ ਪ੍ਰਾਈਸ ਦੇ ਵਿੱਚ ਵੀ ਲੈ ਕੇ ਆਏ ਆਂਗੇ। ਬਹੁਤ ਸੋਹਣਾ ਪਸ਼ਮੀਨਾ ਹੈਗਾ, ਜਿਵੇਂ ਮਰਜ਼ੀ ਇਹਨਾਂ ਤੇ ਵਰਕ ਕਰਵਾਇਓ, ਪਲੇਨ ਪਾਇਓ, ਤੇ ਤੁਸੀਂ ਲੇਸ ਵਗੈਰਾ ਲਗਾ ਕੇ ਇਦਾਂ ਵੀ ਬਣਵਾ ਸਕਦੇ ਹੋ। ਜੇ ਤੁਸੀਂ ਇਹਤੇ ਮਸ਼ੀਨੀ ਵਰਕ ਕਰਵਾਉਣਾ ਹੈ, ਐਮਬੋਡਰੀ ਕਰਵਾ ਕੇ ਵੀ ਦੇਵਾਂਗੇ ਤੁਹਾਨੂੰ। ਜੇ ਤੁਸੀਂ ਪਲੇਨ ਲੈਣਾ, ਸਾਡੇ ਕੋਲੋਂ ਪਲੇਨ ਵੀ ਲੈ ਸਕਦੇ ਹੋਗੇ। ਵਰਕ ਕਰਵਾ ਕੇ ਲੈਣਾ, ਵਰਕ ਵਰਕ ਨੂੰ ਥੋੜਾ ਜਿਹਾ ਟਾਈਮ ਲੱਗੂਗਾ ਜੀ, ਕਿਉਂਕਿ ਅੱਗੇ ਕੰਮ ਕਾਫੀ ਹੈ। ਤੇ ਲਓ ਜੀ, ਇੱਕ ਤਾਂ ਇਹ ਆਪਣੇ ਕੋਲੇ ਆਇਆ ਜੀ ਸੈਲਫ ਦੇ ਵਿੱਚ, ਸੈਲਫ ਹੈ ਇਹਦੇ ਵਿੱਚ ਬਣਿਆ ਹੋਇਆ, ਕਿਉਂਕਿ ਜ਼ਿਆਦਾ ਪਲੇਨ ਆਪਾਂ ਪਾ ਚੁੱਕੇ ਹਾਂਗੇ, ਇਸ ਕਰਕੇ ਇਹ ਆਪਾਂ ਸੈਲਫ ਦੇ ਵਿੱਚ ਲੈ ਕੇ ਆਏ ਹਾਂ। ਇਹਨੂੰ ਤੁਸੀਂ ਐਦਾਂ ਵੀ ਬਣਾ ਸਕਦੇ ਹੋਗੇ। ਬਹੁਤ ਸੋਹਣਾ ਪਸ਼ਮੀਨਾ ਹੈ ਜੀ ਇਹ, ਬਹੁਤ ਗਰਮ ਸੂਟ ਨੇਗੇ। ਇਹਦੇ ਵਿੱਚ ਕਲਰ ਮੈਂ ਦਿਖਾ ਦਿੰਨੀ ਆਂਗੀ ਤੁਹਾਨੂੰ। ਇਹ ਵਾਲੇ ਇਹਦੇ ਕਲਰ ਰਹਿਣਗੇ ਜੀ ਜਿਹੜੇ ਸੈਲਫ ਦੇ ਵਿੱਚ ਹੈਗੇ ਨੇ, ਸੈਲਫ ਦੇ ਕਲਰ ਆ ਗਏ ਜੀ ਇਹ। ਲਓ ਜੀ, ਇਹ ਸਾਰੇ ਕਲਰ ਸੈਲਫ ਦੇ ਵਿੱਚ ਹੈਗੇ ਨੇ, ਸਾਰੇ ਸ਼ੇਡ ਬਹੁਤ ਸੋਹਣੇ ਨੇ। ਮੰਮੀਆਂ ਵੀ ਪਾ ਸਕਦੇ ਨੇ, ਗਰਲਿਸ ਵੀ ਪਾ ਸਕਦੇ ਨੇ। ਬਹੁਤ ਪਿਆਰੇ ਜਿਹੇ ਜਿਹੜੇ ਸ਼ੇਡ ਨੇਗੇ ਇਹ, ਜਿਨ੍ਹਾਂ ਦੇ ਵਿੱਚ ਤੁਸੀਂ ਸੈਲਫ ਦੇ ਵਿੱਚ ਲੈ ਸਕਦੇ ਹੋ। ਪਿਸਤਾ ਸ਼ੇਡ ਆ ਗਿਆ, ਆਰਮੀ ਸ਼ੇਡ ਆ ਗਿਆ, ਸੀ ਗ੍ਰੀਨ ਸ਼ੇਡ ਆ ਗਿਆ, ਸਕਿਨ ਸ਼ੇਡ ਆ ਗਿਆ, ਲਾਈਲਕ ਪਰਪਲ ਸ਼ੇਡ ਆ ਗਿਆ ਤੇ ਅਨੀਅਨ ਸ਼ੇਡ ਆ ਗਿਆ। ਇਹ ਸਾਰੇ ਸ਼ੇਡ ਸੈਲਫ ਦੇ ਵਿੱਚ ਆ ਗਏ ਤੇ ਪ੍ਰਾਈਸ ਵੀ ਇਹਨਾਂ ਦਾ ਬਿਲਕੁਲ ਜੈਨੂਅਨ ਜਿਹਾ ਰਹੂਗਾ। ਜੈਨੂਅਨ ਜਿਹਾ ਪ੍ਰਾਈਸ ਦੇਵਾਂਗੇ ਇਹਨਾਂ ਦਾ ਸਾਰਿਆਂ ਦਾ। ਇਹਨਾਂ ਦਾ ਪ੍ਰਾਈਸ ਸਿਰਫ ਸਾਢੇ ਛੇ ਸੌ ਰੁਪਏ। ਇਹ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ, ਸਿਰਫ ਛੇ ਸੌ ਪੰਜਾਹ ਦੇ ਵਿੱਚ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਜੇ ਤੁਸੀਂ ਇਹਨਾਂ ਦੇ ਉੱਤੇ ਐਮਬੋਡਰੀ ਕਰਵਾਉਣੀ ਹੈ ਤਾਂ ਵੀ ਤੁਸੀਂ ਦੱਸ ਦਿਓ। ਜੇ ਤੁਸੀਂ ਆਪਣਾ ਕੋਈ ਡਿਜ਼ਾਈਨ ਦੇ ਕੇ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਦਾ ਡਿਜ਼ਾਈਨ ਬਣਵਾ ਸਕਦੇ ਹੋ। ਅਸੀਂ ਉਹਨਾਂ ਦੇ ਵਿੱਚ ਉੱਨੀ ਤੋਂ ਇੱਕੀ ਕਰਨ ਦੀ ਕੋਸ਼ਿਸ਼ ਕਰਾਂਗੇ, ਉੱਨੀ ਨਹੀਂ, ਘੱਟ ਨਹੀਂ ਹੋਊਗਾ, ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਆਂਗੇ ਅਸੀਂ ਹਮੇਸ਼ਾ। ਜੇ ਤੁਸੀਂ ਸਾਡੇ ਤੇ ਛੱਡਦੇ ਹੋ ਵੀ ਇੰਨੇ ਕੁ ਤੱਕ ਦੀ ਐਮਬੋਡਰੀ ਹੋਣੀ ਚਾਹੀਦੀ ਹੈ ਤਾਂ ਅਸੀਂ ਆਪਣੇ ਅਨੁਸਾਰ ਬਣਵਾ ਦਿੰਦੇ ਹਾਂ, ਕਿਉਂਕਿ ਏਜ ਦੇ ਅਕੋਰਡਿੰਗ ਹੁੰਦਾ ਹੈਗਾ। ਇੱਕ ਗਰਲਿਸ ਨੇ ਬਣਵਾਉਣਾ, ਇੱਕ ਆਪਾਂ ਨੇ ਕਿਸੇ ਆਂਟੀ ਮੰਮੀ ਨੇ ਬਣਵਾਉਣਾ ਹੈਗਾ, ਤਾਂ ਆਪਾਂ ਉਹਦੇ ਅਕੋਰਡਿੰਗ ਹੀ ਵਰਕ ਕਰਵਾ ਦਿੰਦੇ ਹੈਗੇ। ਘੇਰੇ ਦਾ ਕਰਵਾਉਣਾ, ਪੈਨਲ ਬਣਵਾਉਣੇ ਨੇ ਜਾਂ ਕਿੱਦਾਂ ਕਰਵਾਉਣਾ ਹੈਗਾ। ਇੱਕ ਪਸ਼ਮੀਨਾ ਆਪਾਂ ਨਿਊ ਹੋਰ ਲੈ ਕੇ ਆਏ ਹਾਂ। ਇਹ ਜਿਵੇਂ ਮੈਂ ਰਾਮਟੈਕਸ ਦਾ ਪਸ਼ਮੀਨੇ ਦਾ ਵਰਕ ਵਾਲਾ ਸੂਟ ਦਿਖਾਇਆ, ਉਦਾਂ ਹੀ ਸ਼ਾਈਨਿੰਗ ਵਾਲਾ ਪਸ਼ਮੀਨਾ ਆਇਆ ਜੀ, ਬਹੁਤ ਸੋਹਣਾ ਹੈਗਾ।
ਲਓ ਜੀ, ਬਹੁਤ ਪਿਆਰਾ ਤੇ ਸੌਫਟ ਜਿਹੜਾ ਪਸ਼ਮੀਨਾ ਹੈਗਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਤੇ ਸੌਫਟ, ਬਿਲਕੁਲ ਬਹੁਤ ਸੋਹਣਾ ਪਸ਼ਮੀਨਾ ਹੈ। ਇਹਦੇ ਵਿੱਚ ਵੀ ਸ਼ਾਈਨਿੰਗ ਹੈ, ਡਬਲ ਸ਼ਾਈਨ ਦੇ ਰਿਹਾ ਹੈਗਾ ਇਹ ਪਸ਼ਮੀਨਾ। ਸਿੰਪਲ ਪਸ਼ਮੀਨਾ ਹੈਗਾ ਇਹ, ਸਿਲਕ ਪਸ਼ਮੀਨਾ ਨਹੀਂ ਹੈਗਾ। ਬਟ ਇਹਦੇ ਵਿੱਚ ਦੇਖੋ, ਇਹਦੇ ਵਿੱਚ ਜਿਹੜਾ ਹਾਂ ਬਹੁਤ ਪਿਆਰਾ ਜਿਹਾ ਲਵੈਂਡਰ ਸ਼ੇਡ ਹੈਗਾ ਤੇ ਇਹਦੇ ਵਿੱਚ ਪਿਸਤਾ ਗ੍ਰੀਨ ਸ਼ੇਡ ਦੀ ਜਿਹੜੀ ਸ਼ੇਡਿੰਗ ਆ ਰਹੀ ਹੈਗੀ। ਬਹੁਤ ਪਿਆਰਾ ਜਿਹਾ ਜਿਹੜਾ ਇਹ ਪਸ਼ਮੀਨਾ ਹੈਗਾ ਜੀ। ਤੇ ਇਹਦੇ ਵਿੱਚ ਮੈਂ ਕਲਰ ਤੁਹਾਨੂੰ ਦਿਖਾ ਦਿੰਨੀ ਹੈਗੀ। ਇੱਕ ਤਾਂ ਸ਼ੇਡ ਇਹੀ ਆ ਗਿਆ, ਸ਼ੇਡ ਸਾਰੇ ਬਹੁਤ ਸੋਹਣੇ ਨੇ। ਕਾਫੀ ਸ਼ੇਡ ਦੇ ਵਿੱਚ ਵੀ ਆ ਗਿਆ ਜੀ, ਕਾਫੀ ਦਾ ਤੇ ਮਹਿਰੂਨ ਦੀ ਸ਼ੇਡਿੰਗ ਹੈ ਜੀ ਇਹਦੇ ਵਿੱਚ, ਹਲਕੀ ਹਲਕੀ ਸ਼ੇਡਿੰਗ ਹੈ। ਇਹਨਾਂ ਨੂੰ ਤੁਸੀਂ ਨਾ ਪਲੇਨ ਵੀ ਬਣਾ ਕੇ ਪਾ ਸਕਦੇ ਹੋਗੇ ਤੇ ਵਰਕ ਵੀ ਕਰਵਾ ਸਕਦੇ ਹੋਗੇ। ਬਹੁਤ ਸੋਹਣੀਆਂ ਸ਼ੇਡਿੰਗ ਨੇ। ਇੱਕ ਇਹ ਆ ਗਈ ਜੀ ਬਹੁਤ ਹੀ ਪਿਆਰੀ ਡਾਰਕ ਗ੍ਰੇ, ਇੰਕ ਬਲੂ ਕਹਿ ਸਕਦੇ ਆ। ਇੰਕ ਬਲੂ ਦੇ ਵਿੱਚ ਮਹਿਰੂਨ ਜੇ ਦੀ ਲਾਈਟ ਜੀ ਸ਼ੇਡਿੰਗ ਦੇ ਰਹੇਗਾ। ਬਹੁਤ ਪਿਆਰਾ ਸ਼ੇਡ ਹੈ ਇਹ ਵੀ, ਇਹ ਵੀ ਸ਼ੇਡ ਬਹੁਤ ਪਿਆਰਾ ਹੈਗਾ। ਤੇ ਇਹਦੇ ਵਿੱਚ ਆਪਣੇ ਕੋਲੇ ਤਿੰਨੋਂ ਹੀ ਸ਼ੇਡ ਰਹਿ ਗਏ। ਹਾਂ, ਤਿੰਨੋਂ ਹੀ ਸ਼ੇਡ ਰਹਿ ਗਏ ਜੀ। ਇਹ ਆਪਾਂ ਲੈ ਕੇ ਆਏ ਸੀ ਛੇ ਸ਼ੇਡ, ਇਹਦੇ ਵਿੱਚ ਤਿੰਨ ਸ਼ੇਡ ਨੇਗੇ ਜਿਹੜੇ ਸੋਲਡ ਆਊਟ ਹੋ ਚੁੱਕੇ ਨੇਗੇ ਤੇ ਇਹ ਮੇਰੇ ਤੋਂ ਵੀਡੀਓ ਬਣੀ ਨਹੀਂ ਸੀਗੀ। ਇਸ ਕਰਕੇ ਅੱਜ ਮੈਂ ਪਹਿਲਾਂ ਪਲੇਨ ਦੀ ਹੀ ਵੀਡੀਓ ਬਣਾਉਣ ਲੱਗੀ ਹਾਂ ਵੀ ਆਪਣੇ ਕੋਲੇ ਇੰਨੇ ਤਰ੍ਹਾਂ ਦਾ ਪਸ਼ਮੀਨਾ ਹੈਗਾ, ਇਸ ਅਕੋਰਡਿੰਗ ਹੈਗਾ, ਇਸ ਪ੍ਰਾਈਸ ਦੇ ਵਿੱਚ ਹੈਗੇ, ਤਾਂ ਤੁਸੀਂ ਸਾਡੇ ਤੋਂ ਬਣਵਾ ਸਕਦੇ ਹੋ। ਮੈਂ ਅੱਜ ਤੁਹਾਨੂੰ ਪਸ਼ਮੀਨੇ ਦੇ ਬਾਰੇ ਹੀ ਦੱਸ ਰਹੀ ਹਾਂਗੀ। ਇਹਨਾਂ ਦਾ ਪ੍ਰਾਈਸ ਵੀ ਛੇ ਸੌ ਪੰਜਾਹ ਹੀ ਰਹੂਗਾ ਜੀ, ਛੇ ਸੌ ਪੰਜਾਹ। ਤਿੰਨੋਂ ਹੀ ਕਲਰ ਨੇ ਜੀ ਹੁਣ ਆਪਣੇ ਕੋਲੇ, ਓਨਲੀ ਤਿੰਨ ਕਲਰ ਅਵੇਲੇਬਲ ਹੈਗੇ ਨੇ ਇਸ ਟਾਈਮ। ਕਾਫੀ ਹੈ, ਇੰਕ ਬਲੂ ਸ਼ੇਡ ਹੈ ਐਂਡ ਲਾਈਟ ਜਿਹਾ ਬਹੁਤ ਸੋਹਣਾ ਮੂਵ ਜਿਹਾ ਸ਼ੇਡ ਹੈਗਾ ਜੀ। ਇਹ ਵੀ ਤਿੰਨ ਕਲਰ ਹੈਗੇ ਨੇ ਜੀ ਇਹਦੇ ਵਿੱਚ, ਛੇ ਸੌ ਪੰਜਾਹ ਦਾ ਹੀ ਰਹੂਗਾ ਜੀ ਇਹ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹ ਸਿੰਪਲ ਪਸ਼ਮੀਨਾ ਜਿਹੜਾ ਆਪਣਾ ਆ ਰਿਹਾ ਜੀ, ਰਸ਼ੀਆ ਬ੍ਰਾਂਡ ਦਾ ਆ ਗਿਆ, ਏਕੇ ਦਾ ਆ ਗਿਆ, ਕਿਉਂਕਿ ਸਾਰਾ ਕੁਝ ਲਿਆਉਣਾ ਪੈਂਦਾ ਜੀ ਆਪਾਂ ਨੂੰ ਆਪਣੇ ਬੁਟੀਕ ਦੇ ਉੱਤੇ ਭੈਣਾਂ ਦੀ ਡਿਮਾਂਡ ਤੇ। ਬਹੁਤ ਸੋਹਣਾ ਹਲਕਾ ਤੇ ਲਾਈਟ weight ਹੀ ਰਹੂਗਾ ਜੀ ਇਹ ਵੀ, ਬਹੁਤ ਪਿਆਰਾ ਜਿਹਾ ਪਸ਼ਮੀਨਾ ਹੈਗਾ। ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਰਸ਼ੀਆ ਬ੍ਰਾਂਡ ਦੇ ਵੀ ਹੈਗੇ ਨੇ ਜੀ ਤੇ ਏਕੇ ਦੇ ਵੀ ਹੈਗੇ ਨੇ ਇਹਦੇ ਵਿੱਚ। ਤੇ ਇਹ ਮੈਂ ਤੁਹਾਨੂੰ ਸਾਰੇ ਕਲਰ ਦਿਖਾ ਦਿੰਨੀ ਹਾਂ ਕਿ ਛੇ ਸੌ ਪੰਜਾਹ ਦੇ ਵਿੱਚ ਹੀ ਤੁਹਾਨੂੰ ਇਹ ਸੂਟ ਦੇਵਾਂਗੇ ਆਪਾਂ, ਬਹੁਤ ਹੀ ਜ਼ਿਆਦਾ ਜੈਨੂਅਨ ਜੇ ਪ੍ਰਾਈਸ ਦੇ ਰਹੇ ਹਾਂਗੇ। ਇਹ ਢਾਈ ਮੀਟਰ ਹੀ ਰਹਿ ਗਿਆ, ਕਿਸੇ ਨੇ ਬਾਟਮ ਲਗਵਾ ਲਈ। ਬਿਸਕਿਟੀ ਜਿਹਾ ਸ਼ੇਡ ਸੀਗਾ ਇਹ ਵੀ, ਇਹਦੇ ਵਿੱਚ ਸੀਗਾ ਅਰਵਿੰਦ ਸੀਗਾ, ਅਰਵਿੰਦ ਬ੍ਰਾਂਡ ਦਾ ਜੀ ਇਹ, ਅਰਵਿੰਦ ਬ੍ਰਾਂਡ ਦਾ ਹੈਗਾ ਇਹ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਬਹੁਤ ਪਿਆਰਾ ਔਰੇਂਜ ਸ਼ੇਡ, ਤੇ ਉਸ ਤੋਂ ਬਾਅਦ ਆ ਗਿਆ ਮਹਿੰਦੀ ਸ਼ੇਡ। ਇਹ ਸਾਰੇ ਸ਼ੇਡ ਆਪਣੇ ਕੋਲ ਅਵੇਲੇਬਲ ਨੇ। ਫਿਰੋਜੀ ਸ਼ੇਡ ਰਸ਼ੀਆ ਤੇ ਵੀ ਆ ਗਏ ਤੇ ਕਾਫੀ ਸ਼ੇਡ ਆ ਗਿਆ ਜੀ, ਗ੍ਰੇ ਆ ਗਿਆ ਜੀ ਐਂਡ ਇਹ ਸਕਿਨ ਸ਼ੇਡ ਆ ਗਿਆ ਜੀ।
ਤੇ ਇਹ ਥੋੜਾ ਜਿਹਾ ਜਿੱਦਾਂ ਇੱਕ ਔਰੇਂਜ ਜ਼ਿਆਦਾ ਡਾਰਕ ਆਇਆ ਸੀਗਾ, ਇਹ ਮੈਂਗੋ ਔਰੇਂਜ ਸ਼ੇਡ ਆ ਗਿਆ ਜੀ। ਬਹੁਤ ਸੋਹਣੇ ਸ਼ੇਡ ਨੇ ਜੀ ਸਾਰੇ। ਇਹ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ। ਛੇ ਸੌ ਪੰਜਾਹ ਦੇ ਇਹ ਸਾਰੇ ਪਸ਼ਮੀਨੇ ਰਹਿਣਗੇ ਜੀ, ਸਾਢੇ ਛੇ ਸੌ ਇਹਨਾਂ ਦਾ ਪ੍ਰਾਈਸ ਹੈਗਾ। ਫਟਾਫਟ ਆਰਡਰ ਬੁੱਕ ਕਰਿਓ ਕਿਉਂਕਿ ਲਿਮਿਟ ਜਿਹਾ ਸਟਾਕ ਹੈਗਾ ਤੇ ਪ੍ਰਾਈਸ ਬਿਲਕੁਲ ਜੈਨੂਅਨ ਦੇ ਰਹੇ ਹੈਗੇ ਆਪਾਂ, ਇਸ ਕਰਕੇ ਇਹ ਬਹੁਤ ਜਲਦੀ ਸੋਲਡ ਆਊਟ ਹੋਣ ਵਾਲੇ ਨੇ। ਭੈਣਾਂ ਕੱਟ ਪੀਸ ਕੱਟ ਪੀਸ ਦੇਖੋ ਜੀ, ਪਸ਼ਮੀਨੇ ਦੇ ਕੱਟ ਪੀਸ ਤੋਂ ਤੁਹਾਨੂੰ ਇਸ ਤੋਂ ਸਸਤੇ ਨਹੀਂ ਪੈਣਗੇ ਹੈਗੇ, ਇਸ ਤੋਂ ਕੋਸਟਲੀ ਹੀ ਪੈਣਗੇ ਕੱਟ ਪੀਸ। ਤੁਹਾਨੂੰ ਪੰਜ ਮੀਟਰ ਦਾ ਫਰੈਸ਼ ਦੇ ਰਹੇ ਹਾਂਗੇ ਆਪਾਂ ਸਾਢੇ ਛੇ ਸੌ ਰੁਪਏ ਦੇ ਵਿੱਚ। ਫਟਾਫਟ ਆਰਡਰ ਪਲੇਸ ਕਰਿਓ। ਜਿਨ੍ਹਾਂ ਨੇ ਵਰਕ ਲਈ ਬੁਕਿੰਗ ਕਰਨੀ ਹੈਗੀ ਤਾਂ ਕਰ ਸਕਦੇ ਹੋਗੇ ਜਲਦੀ ਜਲਦੀ, ਫਿਰ ਜਾ ਕੇ ਤੁਹਾਨੂੰ ਇਹ ਦਸੰਬਰ ਦੇ ਵਿੱਚ ਮਿਲਣਗੇ ਜਦੋਂ ਉਹਦੀਆਂ ਹੁਣ ਦੀਆਂ ਬੁਕਿੰਗਾਂ ਹੋਈਆਂ ਹੋਈਆਂ। ਤੇ ਜੇ ਤੁਸੀਂ ਪਲੇਨ ਮੰਗਵਾਉਣਾ, ਪਲੇਨ ਮੰਗਵਾ ਸਕਦੇ ਹੋ। ਦੁਪੱਟਾ ਵਗੈਰਾ ਨਾਲ ਵਾਈਟ ਮੰਗਵਾਉਣਾ, ਵਾਈਟ ਮੰਗਵਾਇਓ, ਡਾਈ ਕਰਵਾ ਕੇ ਮੰਗਵਾਉਣਾ, ਡਾਈ ਕਰਵਾ ਕੇ ਤੁਸੀਂ ਸਾਡੇ ਕੋਲੋਂ ਮੰਗਵਾ ਸਕਦੇ ਹੋਗੇ। ਆਪਣਾ ਜਿਹੜਾ ਨੰਬਰ ਹੈ ਜੀ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ। ਤੇ ਹੋਰ ਵੀ ਤਰ੍ਹਾਂ ਦੇ ਆਪਣੇ ਕੋਲੇ ਪਸ਼ਮੀਨੇ ਹੈਗੇ ਨੇਗੇ, ਸਿਲਕ ਪਸ਼ਮੀਨਾ ਹੈਗਾ ਜੀ, ਮਾਵਾ ਮਲਾਈ ਪਸ਼ਮੀਨਾ ਆਇਆ ਹੋਇਆ ਜੀ, ਤੇ ਇਹ ਸਾਰੇ ਪਸ਼ਮੀਨੇ ਆਪਣੇ ਕੋਲੇ ਆਏ ਹੋਏ ਨੇਗੇ। ਰਾਮਟੈਕਸ ਦਾ ਵਧੀਆ ਵਾਲਾ ਪਸ਼ਮੀਨਾ ਡਬਲ ਟੋਨ ਵਾਲਾ ਆਇਆ ਹੋਇਆ ਜੀ। ਪਸ਼ਮੀਨਿਆਂ ਦੀ ਵੀ ਕਾਫੀ ਵੈਰਾਈਟੀਜ਼ ਹੈਗੀਆਂ ਨੇ ਜੋ ਆਪਣੇ ਕੋਲੇ ਆਈਆਂ ਹੋਈਆਂ ਨੇਗੀਆਂ। ਤੇ ਜੇ ਤੁਸੀਂ ਜ਼ਿਆਦਾ ਜਿੱਦਾਂ ਪਸ਼ਮੀਨੇ ਤੇ ਨਹੀਂ ਜਾਣਾ ਚਾਹੁੰਦੇ ਹੈਗੇ, ਭੈਣਾਂ ਕਹਿੰਦੀਆਂ ਨੇ ਕਾਟਨ ਦੇ ਬੇਸ ਜੇ ਤੇ ਸਟੱਫ ਹੋਵੇ ਆਪਣੇ ਕੋਲੇ ਤੇ ਬਾਹਲਾ ਜ਼ਿਆਦਾ ਸਿੰਥੈਟਿਕ ਨਹੀਂ ਪਾਣਾ ਪਸੰਦ ਕਰਦੇ, ਤਾਂ ਆਪਣੇ ਕੋਲੇ ਵਾਟਰ ਕਾਟਨ ਦੇ ਵਿੱਚ ਸੂਟ ਆਏ ਹੋਏ ਨੇ ਜੀ ਪਲੇਨ ਦੇ ਵਿੱਚ। ਉਹਨੂੰ ਸਿਲਕ ਕਾਟਨ ਵੀ ਕਹਿ ਸਕਦੇ ਆਪਾਂ, ਸਿਲਕ ਕਾਟਨ ਦੇ ਵਿੱਚ ਵੀ ਬੁਟੀਕਸ ਵਾਲੇ ਕਹਿ ਰਹੇ ਨੇ ਜੀ ਸਿਲਕ ਕਾਟਨ ਦੇ ਸੂਟ ਨੇਗੇ, ਉਹਦੇ ਵਿੱਚ ਵੀ ਬਹੁਤ ਸੋਹਣੀ ਸ਼ਾਈਨਿੰਗ ਹੈ। ਸਿਲਕ ਕਾਟਨ ਦੇ ਸੂਟ ਵੀ ਹੈਗੇ ਨੇ, ਬਟ ਉਹਨਾਂ ਤੇ ਲਾਈਨਿੰਗ ਲੱਗੂਗੀ। ਜਿੱਦਾਂ ਪਸ਼ਮੀਨੇ ਤੇ ਲਾਈਨਿੰਗ ਨਹੀਂ ਲੱਗਦੀ, ਡਬਲ ਟੋਨ ਪਸ਼ਮੀਨੇ ਤੇ ਲਾਈਨਿੰਗ ਲੱਗਦੀ ਹੈਗੀ, ਉਹਦੇ ਤੇ ਵੀ ਜਿਹੜਾ ਆਪਣਾ ਸਿਲਕ ਕਾਟਨ ਹੈਗਾ ਉਹਦੇ ਤੇ ਵੀ ਲਾਈਨਿੰਗ ਲੱਗੂਗੀ। ਉਹਨੂੰ ਵਾਟਰ ਕਾਟਨ ਵੀ ਕਹਿ ਰਹੇ ਕਹਿ ਸਕਦੇ ਹਾਂਗੇ, ਉਹਨੂੰ ਸਿਲਕ ਕਾਟਨ ਵੀ ਕਹਿ ਸਕਦੇ ਹਾਂ। ਉਹ ਵੀ ਪਲੇਨ ਦੇ ਵਿੱਚ ਆਪਣੇ ਕੋਲੇ ਆਇਆ ਹੋਇਆ ਜੀ, ਕਲਰ ਤੁਹਾਨੂੰ ਦਿਖਾ ਦਾਂਗੇ। ਤੇ ਇੱਕ ਆਪਣੇ ਕੋਲੇ ਮਸ਼ਲੀਨ ਦੇ ਵਿੱਚ ਵੀ ਪਲੇਨ ਫੈਬਰਿਕ ਆਇਆ ਹੋਇਆ ਹੈਗਾ, ਮਸ਼ਲੀਨ ਚੈੱਕ ਦੇ ਵਿੱਚ ਵੀ ਆਇਆ ਹੋਇਆ ਜੀ। ਤੇ ਔਰ ਬਾਕੀ ਤਾਂ ਸਿੰਥੈਟਿਕ 'ਚ ਹਰ ਤਰ੍ਹਾਂ ਦਾ ਤੁਸੀਂ ਔਰਗੈਂਜਾ ਲੈ ਸਕਦੇ ਹੋ, ਸਿਲਕ ਲੈ ਸਕਦੇ ਹੋ, ਕਰੇਪ ਲੈ ਸਕਦੇ ਹੋਗੇ, ਤੇ ਬੰਬੇ ਸਿਲਕ ਆਈ ਹੋਈ ਹੈ ਜੀ, ਜੋ ਜ਼ਿਆਦਾ ਡਿਮਾਂਡਡ ਦੇ ਚੀਜ਼ਾਂ ਹੈਗੀਆਂ ਨੇ, ਇੱਦਾਂ ਦੇ ਸੂਟਾਂ ਤੇ ਵੀ ਜਾ ਸਕਦੇ ਹੋ। ਇਹ ਮੈਂ ਤੁਹਾਨੂੰ ਸਿਰਫ ਕਾਟਨ ਬੇਸ, ਪਸ਼ਮੀਨਾ ਬੇਸ ਦੇ ਉੱਤੇ ਹੀ ਦੱਸ ਰਹੀ ਹੈਗੀ ਕਿ ਇਹ ਆਪਣੇ ਕੋਲੇ ਤਿੰਨ ਤਰ੍ਹਾਂ ਦੇ ਇਹ ਪਸ਼ਮੀਨੇ ਮੈਂ ਜੋ ਤੁਹਾਨੂੰ ਦਿਖਾ ਰਹੀ ਹੈਗੀ ਛੇ ਸੌ ਪੰਜਾਹ ਦੇ ਨੇਗੇ। ਉਸ ਤੋਂ ਬਾਅਦ ਆਪਣੇ ਕੋਲੇ ਰਾਮਟੈਕਸ ਦਾ ਪਸ਼ਮੀਨਾ ਦੋ ਤਰ੍ਹਾਂ ਦਾ ਹੈਗਾ, ਫਿਰ ਉਸ ਤੋਂ ਬਾਅਦ ਆ ਗਿਆ ਸਿਲਕ ਪਸ਼ਮੀਨਾ ਹੈਗਾ ਜੀ, ਉਸ ਤੋਂ ਬਾਅਦ ਆ ਆਪਣਾ ਉਹ ਪਪਿੰਦਰਾ ਦਾ ਰਹੂਗਾ ਜੀ ਸਿਲਕ ਪਸ਼ਮੀਨਾ। ਉਸ ਤੋਂ ਬਾਅਦ ਆਪਣੇ ਕੋਲੇ ਮਾਵਾ ਮਲਾਈ ਆ ਗਿਆ ਜੀ, ਉਹ ਵੀ ਪਪਿੰਦਰਾ ਦਾ ਰਹੂਗਾ। ਫਿਰ ਉਸ ਤੋਂ ਉਸ ਤੋਂ ਬਾਅਦ ਆਪਣੇ ਕੋਲੇ ਸਿਲਕ ਕਾਟਨ ਆ ਗਿਆ ਜੀ। ਜੇ ਤੁਸੀਂ ਸਿਲਕ ਕਾਟਨ ਤੇ ਜ਼ਿਆਦਾ ਸਿੰਥੈਟਿਕ ਨਹੀਂ ਪਾਉਣਾ ਚਾਹੁੰਦੇ, ਗਰਮ ਸੂਟ ਨਹੀਂ ਪਾਉਣਾ ਚਾਹੁੰਦੇ, ਤਾਂ ਲਾਈਨਿੰਗ ਲਗਾ ਕੇ ਤਾਂ ਸਿਲਕ ਕਾਟਨ ਤੇ ਵੀ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ ਸਾਡੇ ਕੋਲੋਂ। ਤੇ ਆਪਣਾ ਆਰਡਰ ਫਟਾਫਟ ਕਰਨਾ ਹੈ ਜੀ। ਆਪਣਾ ਨੰਬਰ ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ। Thank you ਜੀ।